ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਢੋਟੀਆਂ ਦਾ ਨਗਰ ਕੀਰਤਨ ਮਹਾਰਾਜ ਜੀ, ਬਹੁਤ ਭਾਰੀ ਨਗਰ ਕੀਰਤਨ ਵਾ। ਪਰਲੇ ਬੰਨੇ ਨਗਰ ਕੀਰਤਨ ਬਹੁਤ ਭਾਰੀ।
ਪਰਲੇ ਬੰਨੇ ਹੋ ਜਾ, ਗੱਡੀ
ਤੇ ਤੁਹਾਨੂੰ ਦਰਸ਼ਨ ਕਰ ਰਹੇ ਜੇ, ਬਹੁਤ ਭਾਰੀ ਨਗਰ ਕੀਰਤਨ ਵਾ। ਕਰੋ ਦਰਸ਼ਨ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ। ਉਹ ਵੇਖਿਓ ਕੀ ਹੋ ਗਿਆ ਵੀ। ਚਲੋ, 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 ਚਲੋ। ਵਾਹਿਗੁਰੂ ਮਹਾਰਾਜ ਸਰਬੱਤ ਦਾ ਭਲਾ ਕਰੇ ਮਹਾਰਾਜ, ਧੰਨ ਗੁਰੂ ਨਾਨਕ ਦੇਵ ਮਹਾਰਾਜ। ਵਾਹਿਗੁਰੂ, ਵਾਹਿਗੁਰੂ, ਕਰੋ ਦਰਸ਼ਨ ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਦੇਵ ਪ੍ਰਗਟ ਰਿਹਾ ਵਾ। ਮਿੱਟੀ ਧੁਨ ਤੋਂ ਜਗ ਚਾਨਣ ਹੋਇਆ ਮਹਾਰਾਜ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਰਾਤ ਸੁਪਨੇ ਮੈਂ ਸਤਿਗੁਰ ਜੀ ਆਏ ਸੀ, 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 ਰਾਤ ਸੁਪਨੇ ਮੈਂ
ਵਾਹਿਗੁਰੂ, ਕਰੋ ਦਰਸ਼ਨ ਜੀ, ਵਾਹਿਗੁਰੂ ਜੀ। ਢੋਟੀਆਂ ਨਗਰ
ਜੀ ਆਏ ਸੀ, ਰਾਤ ਸੁਪਨੇ ਮੈਂ ਸਤਿਗੁਰ ਜੀ ਆਏ ਸੀ। ਜਮਾਨੇ ਬੁਲਾਇਆ ਕਹਿੰਦਾ ਤਾਰੇ ਤਾਰੇ, ਜਦੋਂ ਪੁੱਠਾ ਲਟਕਾਇਆ ਕਹਿੰਦਾ ਤਾਰੇ ਤਾਰੇ। ਅਰੇ ਜਮਾਨੇ ਬੁਲਾਇਆ ਕਹਿੰਦਾ ਤਾਰੇ ਤਾਰੇ, ਜਦੋਂ ਪੁੱਠਾ ਲਟਕਾਇਆ ਕਹਿੰਦਾ ਤਾਰੇ ਤਾਰੇ।
ਵਾਹਿਗੁਰੂ। ਕਰੋ ਜੀ ਸੰਗਤ ਦੇ ਦਰਸ਼ਨ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ। ਕਰੋ ਜੀ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਬਾਬਾ ਜੀ।
ਵਾਹਿਗੁਰੂ ਬਾਬਾ ਜੀ।
ਹਾਂਜੀ, ਬਹੁਤ ਭਾਰੀ ਨਗਰ ਕੀਰਤਨ ਵਾ ਜੀ, ਢੋਟੀਆਂ ਤੋਂ ਨਿਕਲਣ ਡਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢੋਟੀਆਂ ਦਾ ਨਗਰ ਕੀਰਤਨ ਅੱਜ ਨਿਕਲਣ ਡਿਆ ਵਾ। ਧੰਨ ਧੰਨ ਬਾਬਾ
ਨਾਨਕ ਦੇਵ ਜੀ।
ਗੁਰੂ ਨਾਨਕ ਦੇਵ ਜੀ ਦਾ। ਇਹ ਪਿੰਡ ਢੋਟੀਆਂ ਅਮਰ ਸਿੰਘ ਬਾਬਾ।
ਹਾਂਜੀ, ਹਾਂਜੀ। ਧੰਨ ਧੰਨ ਬਾਬਾ ਵੀਰ ਸਿੰਘ ਜੀ ਤੇ ਬਾਬਾ ਰਾਜਾ ਰਾਮ ਸ਼ਹੀਦ ਪਾਤਸ਼ਾਹ ਜੀ ਦੇ ਦਰਬਾਰ ਤੋਂ ਨਿਕਲਣ ਡਿਆ, ਢੋਟੀਆਂ ਨਗਰ ਤੋਂ। ਇਹ ਸਾਰਾ ਲਾਈਵ ਚੱਲ ਰਿਹਾ ਵਾ। ਬਹੁਤ ਭਾਰੀ ਪ੍ਰੋਗਰਾਮ ਮਹਾਰਾਜ ਦੀ। ਇਹ ਕਿੰਨੇ ਪਿੰਡ ਆ ਜਾਂਦੇ, ਕਿੰਨੀਆਂ ਪੱਤੀਆਂ ਢੋਟੀਆਂ ਪਿੰਡ ਓਏ?
ਢੋਟੀਆਂ ਪਿੰਡ ਭਾਈ, 19 ਪੱਤੀਆਂ, 19 ਪੜਾਅ।
ਬੱਲੇ ਬੱਲੇ, 19 ਪੜਾਅ। ਵਾਹਿਗੁਰੂ, ਵਾਹਿਗੁਰੂ, ਬਹੁਤ ਬਹੁਤ ਭਾਰੀ, ਬਹੁਤ ਨਗਰ ਕੀਰਤਨ ਤਕੜਾ ਵਾ ਜੀ, ਬਹੁਤ ਤਕੜਾ ਨਗਰ ਕੀਰਤਨ ਵਾ। ਤੇ ਬੜੀ ਮਹਾਰਾਜ ਦੀ ਕਿਰਪਾ ਵਾ। ਇਹ ਸਵੇਰ ਦੇ 8 ਵਜੇ ਦੇ ਚੱਲੇ ਆ ਤੇ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਆਇਆ ਵਾ।
ਜਿੰਨਾ ਕੁ ਸਮਾਂ ਲੇਟ ਹੋ ਰਿਹਾ,
ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਆਇਆ ਵਾ।
ਮੈਂ ਤਾਂਹੀਓਂ ਸਾਥੀਆਂ ਕੋਲੋਂ ਸ਼ੇਅਰ ਨਹੀਂ ਲਵਾਏ, ਹਾਲਾਂਕਿ ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਗਿਆਤ ਹੈ ਕਿ ਢੋਟੀਆਂ ਨਗਰ ਜਿਹੜਾ ਕਵੀਸ਼ਰੀ ਨਾਲ ਬੜਾ ਪਿਆਰ ਕਰਦਾ ਹੈ, ਖਾਸ ਕਰਕੇ ਜਿਹੜੇ ਗਾਉਣ ਵਾਲੇ ਨੇ, ਪਰ ਫਿਰ ਵੀ ਸਮੇਂ ਦੀ ਨਜ਼ਾਕਤ ਨੂੰ ਵੇਖਣਾ ਪਏਗਾ। ਪਿਛਲੀ ਸਟੇਜ ਤੇ ਆਪਾਂ ਤੱਕਿਆ, ਧੰਨ ਗੁਰੂ ਨਾਨਕ ਮਹਾਰਾਜ ਨੇ ਆਖਿਆ, ਭਾਈ ਮਰਦਾਨਾ, ਅਸੀਂ ਨੀਵਿਆਂ ਨੂੰ ਉੱਚੇ ਚੁੱਕਣ ਵਾਸਤੇ ਆਏ ਹਾਂ ਤੇ ਜਿਹੜੇ ਵੱਡੇ ਲੋਕ ਨੇ, ਜਿਨ੍ਹਾਂ ਨੂੰ ਧਰਤੀ ਨਹੀਂ ਦਿਸ ਰਹੀ, ਗਰਾਊਂਡ ਲੈਵਲ ਨਹੀਂ ਦਿਸ ਰਿਹਾ, ਉਹਨਾਂ ਨੂੰ ਅਸੀਂ ਸਬਕ ਸਿਖਾਉਣ ਵਾਸਤੇ ਆਏ ਹਾਂ ਤੇ ਗਰੀਬਾਂ ਨੂੰ ਸਿਰ ਉੱਚਾ ਕਰਕੇ ਜਿਊਣ ਦੀ ਜਾਚ ਸਿਖਾਉਣ ਵਾਸਤੇ ਆਏ ਹਾਂ।
ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਪਿੰਡ
ਜੇ ਤੇਰੀ ਆਵਾਜ਼ ਜਿਹੜੀ, ਤੇਰਾ ਕਹਿਣ ਦਾ ਅੰਦਾਜ਼ ਹੈ, ਮੈਂ ਤੇ ਬੁੱਝ ਲਿਆ, ਪਰ ਜੇ ਭਾਈ ਲਾਲੋ ਨੂੰ ਇਸ ਗੱਲ ਦਾ ਪਤਾ ਲੱਗਾ, ਜੇ ਭਾਈ ਲਾਲੋ ਰੁੱਸ ਗਿਆ ਤੇ ਸਾਰਾ ਹੀ ਕੰਮ ਜਿਹੜਾ ਹੈ ਵਿਗੜ ਜਾਏਗਾ। ਭਾਈ ਮਰਦਾਨੇ ਨੇ ਸਿਰ ਝੁਕਾਇਆ ਗੁਰੂ ਨਾਨਕ।
ਵਾਹਿਗੁਰੂ ਜੀ।
ਇਹ ਜਿਹੜੀ ਆਵਾਜ਼ ਸੀ, ਕਿਉਂਕਿ ਇਹਨਾਂ ਦਿਨਾਂ ਵਿੱਚ ਮਲਕ ਭਾਗੋ ਜਿਹੜਾ ਉਹ ਸ਼ਹਿਰ ਦਾ ਅਮੀਰ ਹੈ, ਜਿਹੜਾ ਗਰੀਬਾਂ ਤੇ ਟੈਕਸ ਲਾਉਂਦਾ ਹੈ, ਜਿਹੜਾ ਗਰੀਬਾਂ ਦੇ ਕੋਲੋਂ ਲੈਂਦਾ ਹੈ ਵੱਡੇ ਵੱਡੇ ਵਿਆਜ ਤੇ ਜ਼ਾਲਮ ਖਾਨ ਦਾ ਉਹ ਕਰਿੰਦਾ ਹੈ, ਉਹ ਸਾਲ ਬਾਅਦ ਆਪਣੀ ਇਸ ਮਣੀ ਨੂੰ ਵਾਈਟ ਕਰਨ ਵਾਸਤੇ, ਆਪਣੇ ਦਸਵੰਧ ਨੂੰ ਸਫਲਾ ਕਰਨ ਵਾਸਤੇ ਸ਼ਰਾਧ ਕਰਦਾ ਹੈ ਆਪਣੇ ਵੱਡ ਵਡੇਰਿਆਂ ਦਾ, ਤੇ ਸਾਰੇ ਹੀ ਪੰਡਤਾਂ ਨੂੰ ਦੂਰੋਂ ਨੇੜਿਓਂ ਸੱਦ ਕੇ ਖੁੱਲ੍ਹੇ ਤੌਰ ਤੇ ਉਹਨਾਂ ਨੂੰ ਲੰਗਰ ਪਾਣੀ ਸ਼ਰਾਧ ਵੀ ਛਕਾਉਂਦਾ ਹੈ।
ਤੇ ਉਹਨਾਂ ਨੂੰ ਦੰਦ ਘਸਾਈ ਵੀ ਦਿੰਦਾ ਹੈ, ਕਿਉਂਕਿ ਧਾਰਮਿਕ ਆਗੂ ਆਉਣਗੇ, ਮੇਰੀ ਮਾਇਆ ਸਫਲੀ ਹੋ ਜਾਏਗੀ। ਇਹਨਾਂ ਦਿਨਾਂ ਵਿੱਚ ਗੁਰੂ ਨਾਨਕ ਮਹਾਰਾਜ ਗਏ, ਭਾਈ ਲਾਲੋ ਦੇ ਘਰ ਬੈਠੇ ਨੇ ਗਰੀਬ ਨਵਾਜ਼। ਮਲਕ ਭਾਗੋ ਨੇ ਢੰਡੋਰਾ ਪਿਟਵਾ ਦਿੱਤਾ ਭਈ ਹਰ ਸਾਲ ਦੀ ਤਰ੍ਹਾਂ ਮੇਰੇ ਘਰ ਵਿੱਚ ਹੈ ਸਰਾਧ, ਤੇ ਸਾਰੇ ਗਰੀਬ ਅਮੀਰਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਜਿੰਨੇ ਦਿਨ ਸਰਾਧ ਚੱਲੇਗਾ, ਖਾਣਾ ਮੇਰੇ ਘਰ ਵਿੱਚ ਹੋਏਗਾ। ਸਾਰੇ ਲੋਕ ਕਈ ਕਈ ਦਿਨਾਂ ਦੇ ਭੁੱਖੇ ਸਨ, ਜਿਹੜੇ ਇਸ ਸਰਾਧ ਨੂੰ ਉਡੀਕਦੇ ਸਨ। ਪਰ ਧੰਨ ਗੁਰੂ ਨਾਨਕ ਮਹਾਰਾਜ, ਭਾਈ ਮਰਦਾਨਾ, ਭਾਈ ਲਾਲੋ ਦੇ ਗ੍ਰਹਿ ਵਿਖੇ ਬੈਠੇ ਨੇ। ਮਲਕ ਭਾਗੋ ਨੇ ਪੁੱਛਿਆ ਕਰਿੰਦਿਆਂ ਨੂੰ, ਕੋਈ ਐਸਾ ਬੰਦਾ ਹੋਵੇ ਜਿਹੜਾ ਮੇਰੇ ਭੰਡਾਰੇ ਵਿੱਚ ਨਾ ਆਇਆ ਹੋਵੇ? ਸਿਪਾਹੀਆਂ ਨੇ ਆਖਿਆ, ਜੀ ਹਾਂ, ਗਰੀਬ ਲਾਲੋ ਦੇ ਘਰ ਖੱਤਰੀ ਗੁਰੂ ਨਾਨਕ ਮਹਾਰਾਜ ਤੇ ਉਹਦੇ ਨਾਲ ਇੱਕ ਮਰਾਸੀ ਜਾਤ ਦਾ ਮਰਦਾਨਾ ਬੈਠਾ ਹੈ, ਤੇਰੇ ਘਰ ਵਿੱਚ ਨਹੀਂ ਆਏ। ਹੁਣ ਸਿਪਾਹੀਆਂ ਨੂੰ ਨਾਲ ਲੈ ਕੇ ਮਲਕ ਭਾਗੋ ਆਪ ਭਾਈ ਲਾਲੋ ਦੇ ਘਰ ਵਿੱਚ ਆਇਆ। ਉਹਨੇ ਧਮਕਾਉਣਾ ਸ਼ੁਰੂ ਕੀਤਾ ਗੁਰੂ ਨਾਨਕ ਮਹਾਰਾਜ ਨੂੰ, ਗੁਰੂ ਨਾਨਕ, ਤੂੰ ਵੀ ਖੱਤਰੀ, ਮੈਂ ਵੀ ਖੱਤਰੀ, ਤੇ ਭਾਈ ਲਾਲੋ ਦੇ ਘਰ ਸੋਧਾ ਪਾਉਣਾ। ਮੇਰੇ ਪਾਤਸ਼ਾਹ ਨੇ ਆਖਿਆ, ਭਾਈ ਲਾਲੋ ਉਸ ਨਿਰੰਕਾਰ ਦੀ ਇੱਕ ਮੂਰਤ ਹੈ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ। ਇਹਨੇ ਆਖਿਆ, ਮਹਾਰਾਜ, ਮੇਰੇ ਨਾਲ ਜਾਣਾ ਪਏਗਾ। ਸਤਿਗੁਰੂ ਗੁਰੂ ਗਰੀਬ ਨਵਾਜ਼ ਇਸ ਸਮੇਂ ਦੀ ਉਡੀਕ ਵਿੱਚ ਸਨ। ਭਾਈ ਮਰਦਾਨੇ ਨੂੰ ਨਾਲ ਲੈ ਕੇ ਪਹੁੰਚਿਆ ਉਹਦੇ ਮਹੱਲਾਂ ਵਿੱਚ। ਜ਼ਾਲਮ ਮਲਕ ਭਾਗੋ ਨੇ ਆਖਿਆ, ਵੇਖੋ ਮੇਰੇ ਮਹਿਲ, ਆ ਵੇਖੋ ਮੇਰੇ ਖਾਣੇ। ਧੰਨ ਗੁਰੂ ਨਾਨਕ ਮਹਾਰਾਜ ਨੇ ਆਖਿਆ, ਮਲਕਾ, ਤੇਰੇ ਖਾਣੇ ਤੈਨੂੰ ਸੁਹਾਂਦੜੇ ਰਹਿਣ, ਤੇਰੇ ਮਹਿਲ ਤੈਨੂੰ ਸੁਹਾਂਦੜੇ ਰਹਿਣ, ਪਰ ਜਿਨ੍ਹਾਂ ਮਹਿਲਾਂ ਵਿੱਚੋਂ ਹੰਕਾਰ ਦੀ ਬਦਬੂ ਆਵੇ, ਗੁਰੂ ਨਾਨਕ ਇਹਨਾਂ ਮਹਿਲਾਂ ਵਿੱਚ ਕਦੇ ਵੀ ਨਹੀਂ ਠਹਿਰਦਾ। ਮੇਰੇ ਵਾਸਤੇ ਉਹੀ ਮਹਿਲ ਸੀ ਭਾਈ ਲਾਲੋ ਦਾ ਘਰ, ਜਿੱਥੋਂ ਸੱਚ ਦੀ ਆਵਾਜ਼ ਪੈਦਾ ਹੋ ਰਹੀ ਸੀ। ਗੁਰੂ ਨਾਨਕ ਮਹਾਰਾਜ ਸੱਚ ਦਾ ਸਿਧਾਂਤ ਲਗਾਉਂਦਿਆਂ ਜਿਵੇਂ ਭਾਈ ਲਾਲੋ ਦਾ ਸਿਰ ਉੱਚਾ ਕਰ ਰਹੇ ਨੇ, ਹੰਕਾਰੀ ਮਲਕ ਭਾਗੋ ਦਾ ਸਿਰ ਨੀਵਾਂ ਕਰ ਰਹੇ ਨੇ। ਸੁਣੀਏ ਜੋ ਬੇਨਤੀ ਕੀਤੀ ਜਾ ਰਹੀ।
ਅਸੀਂ ਗਦਾ ਗਰੀਬੀ ਹਾਕਮ ਮੰਗ ਕੇ ਲਈ ਕਰਤਾਰ ਤੋਂ, ਅਸਾਂ ਲੈਣਾ ਪੱਖ ਗਰੀਬ ਦਾ ਇਸ ਕੂੜ ਭਰੇ ਸੰਸਾਰ ਚੋਂ।
ਤੇਰੇ ਖਾਣ ਗਿਰਵੀ ਖੂਨ ਹੈ, ਤੈਨੂੰ ਜਾਤੀ ਦਾ ਹੰਕਾਰ ਏ। ਕੁੱਲੀ ਸਾਡੇ ਯਾਰ ਗਰੀਬ ਦੀ, ਉਸ ਵਿੱਚ ਵਸਦਾ ਨਿਰੰਕਾਰ ਏ।
ਅਸਾਂ ਗਦਾ ਗਰੀਬੀ ਹਾਕਮ ਮੰਗ ਕੇ ਲਈ ਕਰਤਾਰ ਤੋਂ, ਅਸਾਂ ਲੈਣਾ ਪੱਖ ਗਰੀਬ ਦਾ ਇਸ ਕੂੜ ਭਰੇ ਸੰਸਾਰ ਚੋਂ ਤੇਰੇ ਖਾਣੇ ਕਰਦੀ ਖੋੜ ਹੈ, ਤੈਨੂੰ ਜਾਤੀ ਦਾ ਹੰਕਾਰ ਓ। ਕੁੱਲੀ ਛੱਡ ਯਾਰ ਗਰੀਬ ਦੀ, ਉਸ ਵਿੱਚ ਵਸਦਾ ਨਿਰੰਕਾਰ ਓ। ਤੂੰ ਲੱਕੜੀ ਵਾਂਗੂੰ ਛਿੱਲਦਾ ਨਿਰਦੋਸ਼ਾਂ ਦੀ ਖੱਲ ਨੂੰ, ਉਹ ਵੇਖੇ ਨਜ਼ਰ ਨਾ ਆਉਂਦਾ, ਜਿਸ ਨਾਲ ਕਰੇ ਤੂੰ ਛਲ ਤੂੰ। ਖਾਵੇਂਗਾ ਲਾਜਵਾਬ ਤੂੰ, ਜਦ ਲਿਖ ਲਿਆ ਕਰਤਾਰ ਓ। ਕੁੱਲੀ ਛੱਡ ਯਾਰ ਗਰੀਬ ਦੀ, ਉਸ ਵਿੱਚ ਵਸਦਾ ਨਿਰੰਕਾਰ ਓ।
ਪੰਡਤ ਤੇ ਕਾਜ਼ੀ ਝੂਠ ਦਾ ਕਰਦੇ ਨੇ ਨਿੱਤ ਵਪਾਰ ਪਏ। ਤੂੰ ਪੂਜਾ ਕਰੇ ਸ਼ੈਤਾਨ ਦੀ।
ਢੋਡੀਆਂ ਇਹ ਜੀ, ਢੋਡੀਆਂ।
ਤੂੰ ਕਰੇ ਸ਼ੈਤਾਨ ਦੀ ਤੇ ਚਮਕੇ ਕਰਮ ਸਵਾਰ ਪਏ।
ਢੋਡੀਆਂ ਨਗਰ ਕੀਰਤਨ
ਤੇਰੇ ਖਾਣੇ ਖਾ ਕੇ ਹਾਕਮਾਂ, ਤੇਰੇ ਖਾਣੇ ਖਾ ਕੇ ਹਾਕਮਾਂ, ਦਿਲ ਪੈਦਾ ਹੋਊ ਵਪਾਰੀਏ।
ਕੁੱਲੀ ਛੱਡ ਯਾਰ ਗਰੀਬ ਦੀ, ਉਸ ਵਿੱਚ ਵਸਦਾ ਨਿਰੰਕਾਰ।
ਇਹ ਆ ਸਤਸੰਗੀ ਸਭਾ। ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਚੱਲ ਬੱਸ ਕਰ, ਵਾਧੂ ਹੋ ਗਈ ਇਹਨਾਂ ਦੀ। ਮਾਰਨਾ ਇੱਧਰ ਨੂੰ ਕੈਮਰਾ, ਉਹ ਖਲੋਤਾ ਬੜੇ ਰੀਝਾਂ ਨਹੀਂ। ਹੋਰ ਕਿੱਦਾਂ?
ਆਪਾਂ ਲੈ ਜਾਂਦੇ ਆਂ।
ਉਹ ਲਾਈਵ ਚੱਲਣ ਡਈ ਆ ਯਾਰ। ਉਹਨੂੰ ਦੱਸਿਆ ਮੈਂ 40 ਘੰਟੇ ਪੂਰੇ ਕਰਾਉਣੇ ਉਹਦੇ ਅਸੀਂ। 40 ਘੰਟੇ।
ਇਹ
40 ਘੰਟੇ ਪੂਰੇ
ਕਰਾਉਣੇ ਪੂਰੇ।
40 ਦਾ। ਉਹ ਚੱਲ ਬੰਦ ਕਰ ਹੁਣ।
ਛੱਡ ਜਾਣ ਦੇ। ਇੱਥੇ ਜੀ ਕੜ੍ਹੀ ਚੌਲ ਚੱਲ ਰਹੇ ਵਾਹਿਗੁਰੂ ਜੀ। ਨਗਰ ਕੀਰਤਨ ਬਹੁਤ ਜ਼ਿਆਦਾ ਹੈਵੀ।